ਆਪ ਸਭ ਜੀ ਨੂੰ ਮੁਖਾਤਿਬ ਹੋਣ ਸੁਰਿੰਦਰ ਬਿਗਲਾਨੀ ਜੀ। ਪ੍ਰਭੂ ਨਿਕਲੇ ਹੀ ਸੀਨੀਅਰ ਆਗੂ ਮੱਲੀ ਸਾਹਿਬ, ਬੋਬੀ ਭਗਤ ਜੀ ਆਪਣੇ ਸਾਥੀਆਂ ਸਹਿਤ ਪਹੁੰਚੇ ਨੇ। ਮੈਂ ਜੀ ਕਿਰਪਾ ਤਸ਼ਰੀਫ ਲਾਓ, ਬੈਠਣ ਦੀ ਕਿਰਪਾਲਤਾ ਕਰੋ। ਮੈਂ ਬੇਨਤੀ ਕੀਤੀ ਸੀ ਸਾਡੇ ਸੁਰਿੰਦਰ ਬਿਗਲਾਨੀ ਜੀ। ਬੈਠੋ, ਬੈਠੋ, ਆਓ, ਬੈਠੋ, ਆਓ। ਕੌਂਸਲਰ ਸਾਹਿਬ, ਆ ਜਾਓ, ਆ ਜਾਓ, ਆਓ, ਆਓ। ਠੀਕ ਹੋ? ਆਓ, ਆਓ, ਬੈਠੋ, ਬੈਠੋ। ਜਗ੍ਹਾ ਬਣਾਓ ਭਾਜੀ, ਇੱਧਰ ਆਓ, ਇੱਧਰ ਆਓ।
ਕਾਂਗਰਸ ਦੇ ਵਿੱਚ ਬਿਤਾਈ ਔਰ ਉਸ ਤੋਂ ਬਾਅਦ ਕੁਝ ਮਨਮੁਟਾਵ ਹੋਣ ਕਰਕੇ ਤੇ ਮੈਂ ਕਿ ਉੱਥੇ ਜਿਹੜੇ ਵਰਕਰ ਦੀ ਵੀ ਜਿਹੜੀ ਹੈ ਉਹ ਵੈਲਿਊ ਨਹੀਂ ਪੈਂਦੀ।
ਅੱਜ ਦੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ, ਇਸ ਧਰਨੇ ਦੇ ਵਿੱਚ ਜੋ ਹਲਕਾ ਪੂਰਬੀ ਵੱਲੋਂ ਮੂਧਲਾਂ ਤੋਂ ਜਤਿੰਦਰ ਮੂਧਲ ਜੀ ਅਤੇ ਹੋਰ ਵੀ, ਔਰ ਮੈਂ ਬੇਨਤੀ ਕਰਾਂਗਾ ਕਿ ਅੱਗੇ ਆਣ ਕੇ ਕਿਰਪਾ ਕਰਕੇ ਬੈਠ ਜਾਓ। ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਅਸੀਂ ਆਪੋ ਆਪਣੇ ਬਲਾਕਾਂ ਵਿੱਚ, ਆਪੋ ਆਪਣੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਜਾਗਰਤ ਕਰਨ ਦੇ ਵਾਸਤੇ ਔਰ ਇਹ ਸੁੱਤੀ ਹੋਈ ਸਰਕਾਰ ਨੂੰ ਉਠਾਉਣ ਦੇ ਲਈ ਇਹ ਰੋਸ ਪ੍ਰਦਰਸ਼ਨ ਆਯੋਜਿਤ ਕੀਤੇ ਜਾ ਰਹੇ ਹਨ। ਸੋ ਸਾਨੂੰ ਸਾਰਿਆਂ ਨੂੰ ਹੀ ਇਹ ਪਤਾ ਹੈ ਕਿ ਅੱਜ ਪੰਜਾਬ ਦੇ ਵਿੱਚ ਕੀ ਸਥਿਤੀ ਹੈ। ਜੇ ਅਸੀਂ ਕਾਰਪੋਰੇਟ ਵਿੱਚ ਉਸ ਸਮੇਂ ਵੀ ਅਜਿਹੀ ਸਥਿਤੀ ਨਹੀਂ ਆਈ ਜਿਹੜੀ ਅੱਜ ਇਹਨਾਂ ਨੇ ਪੈਦਾ ਕਰਕੇ ਰੱਖ ਦਿੱਤੀ ਹੈ। ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਲੱਗਦੀਆਂ ਨੇ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਸਰਕਾਰ
ਮੁਰਦਾਬਾਦ!
ਹੁਣ ਹਰ ਚੌਂਕ 'ਚ 10, 15, 20 ਮਜ਼ਦੂਰ ਮਿਸਤਰੀ ਖਲੋਤੇ ਹੁੰਦੇ ਨੇ, ਉਹ ਵੀ ਉਹਨਾਂ ਦਾ ਹੀ ਹਾਲ ਚਾਲ ਪੁੱਛਿਆ, ਕਹਿੰਦੇ ਭਾਜੀ ਅਸੀਂ ਪੰਜਾਬ 'ਚ ਘਰ ਇੱਥੇ ਬਣਾ ਲਏ ਆ, ਹੁਣ ਇੱਥੋਂ ਕਿੱਥੇ ਚੱਲੀਏ? ਇਸ ਕਰਕੇ ਮੱਧ ਵਰਗ ਜਿਹੜਾ ਨਾ ਉਹ ਡੁੱਬ ਗਿਆ ਹੈ ਬਿਲਕੁਲ। ਇੱਥੋਂ ਤੱਕ ਕਿ ਪ੍ਰਾਪਰਟੀਆਂ ਦੀ ਐਨਓਸੀ ਨਾ ਸੀਗੀ। ਮੇਰੇ ਭਾਜੀ ਆ ਵੱਡੇ, ਉਹਨਾਂ ਮੈਨੂੰ ਪਰਸੋਂ ਗੱਲ ਸੁਣਾਈ ਸੀ ਕਿ ਇੱਕ ਰਾਜਾ ਨਾ ਉਹ ਸ਼ਰਾਬ ਪੀਤੀ ਉਹਨੇ ਤੇ ਉਹ ਆਪਣੇ ਬੰਦਿਆਂ ਨੂੰ ਕਹਿੰਦਾ, "ਯਾਰ, ਕੋਈ ਗਾਣਾ ਸੁਣਾਓ ਮੈਨੂੰ।" ਚਲੋ ਗਾਣਾ ਸੁਣਾਉਣ ਵਾਲਾ ਬੰਦਾ ਲੈ ਆਂਦਾ ਉਹਨਾਂ ਨੇ। ਉਹਨੇ ਗਾਣਾ ਸੁਣਾਇਆ ਰਾਜੇ ਨੂੰ, ਰਾਜਾ ਖੁਸ਼ ਹੋ ਗਿਆ। ਉਹ ਸੁਣਾਇਆ।
ਉਹ ਵੀ ਉਹਨੂੰ ਵਧੀਆ ਲੱਗਾ ਤੇ ਕਹਿੰਦਾ, "ਚਲੋ ਇਹਨੂੰ ਨਾ ਹੀਰੇ ਦੇ ਦਿਓ।" ਉਹ ਕਹਿੰਦਾ, "ਹੋਰ ਇਹ ਤੋਂ ਵਧੀਆ ਕੋਈ?" ਉਹਨੇ ਇੱਕ ਹੋਰ ਆਈਟਮ ਵਧੀਆ ਪੇਸ਼ ਕੀਤੀ ਗਾਣੇ ਦੀ। ਕਹਿੰਦਾ, "ਤੁਸੀਂ ਇਸ ਤਰ੍ਹਾਂ ਕਰੋ, ਇਹਨੂੰ ਸੋਨੇ।" 2 ਦਿਨ, 5 ਦਿਨ, 10 ਦਿਨ, ਨਾ ਸੋਨਾ ਆਇਆ, ਨਾ ਹੀਰੇ ਆਏ, ਨਾ ਮੈਨੂੰ ਪੈਲੀ ਦੇ ਕੋਈ ਕਾਗਜ਼ ਦਿੱਤੇ ਇਹਨਾਂ ਨੇ। ਹੁੰਦਾ ਜੇ ਸਾਨੂੰ ਇਹਨੇ ਆਪਣਾ ਸਵਾਰਨਾ, ਇਹਨੇ ਆਪਣਾ ਸਵਾਰ ਲਿਆ। ਸਾਡਾ ਕਿਸੇ ਦਾ ਇਹਨੇ ਕੁਝ ਨਹੀਂ ਸਵਾਰਨਾ। ਇਸ ਕਰਕੇ ਮੌਜੂਦਾ ਸਰਕਾਰ ਹੋਵੇ ਤੇ ਇਹਨੂੰ ਸਿਰਫ ਤਿੰਨ ਤਿੰਨ ਸੀਟਾਂ, ਉਹ ਵੀ ਇਹਦੇ ਘਰ ਦੇ ਲਾਗੇ ਲਾਗੇ ਵਾਲੀਆਂ। ਇਹ ਬਹੁਤ ਮਾੜਾ
ਹੱਥ ਖੜੇ ਕਰਕੇ, ਭਲਵਾਨ ਜੀ, ਝੰਡਾ ਉੱਤੇ ਕਰਕੇ ਤੇ ਹੱਥ ਖੜਾ ਕਰਕੇ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹੁਣ ਮੈਂ ਬੇਨਤੀ ਕਰਨ ਜਾ ਰਿਹਾ, ਮਾਈਕ ਦੇਣ ਜਾ ਰਿਹਾ, ਸਾਡੇ ਵੇਰਕੇ ਤੋਂ ਸੀਨੀਅਰ ਆਗੂ ਮੱਲੀ ਸਾਹਿਬ ਆਪ ਜੀ ਨੂੰ ਮੁਖਾਤਿਬ ਹੋਣਗੇ। ਮੱਲੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੋਰ ਧਰਨੇ ਬੈਠੇ ਕਾਂਗਰਸੀ ਆਗੂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਮੇਰੇ ਤੋਂ ਪਹਿਲਾਂ ਸੀਨੀਅਰ ਬੁਲਾਰੇ ਬੈਠੇ ਨੇ ਇੱਥੇ।
ਫੋਟੋ ਖਿੱਚ ਲਈ, ਫੋਟੋ ਇੱਧਰ ਥੋੜਾ ਅੱਗੇ ਕਰਕੇ ਖਿੱਚ ਲਈ।
ਅਸੀਂ ਬਲਾਕ ਕਾਂਗਰਸ ਕਮੇਟੀ ਵੇਰਕਾ ਵੱਲੋਂ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਸ੍ਰੀ ਦਿਨੇਸ਼ ਬੱਸੀ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਰੋਸ ਪ੍ਰਦਰਸ਼ਨ, ਰੋਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਲਈ ਇੱਥੇ ਪਹੁੰਚੇ ਹਾਂ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ, ਮੈਂਬਰ ਪਾਰਲੀਮੈਂਟ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਅੱਜ ਹੋਏ ਸੀ ਕਿ ਪੰਜਾਬ ਸਰਕਾਰ ਦੀਆਂ ਜਿਹੜੀਆਂ ਵਧੀਕੀਆਂ ਨੇ, ਜਿਨ੍ਹਾਂ ਤੋਂ ਲੋਕ ਬਹੁਤ ਪਰੇਸ਼ਾਨ ਨੇ, ਉਹਨਾਂ ਦੇ ਵਿਰੋਧ ਵਿੱਚ ਅਸੀਂ ਅੱਜ ਦਾ ਇਹ ਪ੍ਰਦਰਸ਼ਨ ਕਰਨਾ ਹੈ। ਸੋ ਪੰਜਾਬ ਪ੍ਰਦੇਸ਼ ਕਾਂਗਰਸ ਦੀਆਂ ਗਲਤ ਨੀਤੀਆਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸੜਕਾਂ 'ਤੇ ਉਤਰੇ ਹਾਂ ਔਰ ਵਿਧਾਨ ਸਭਾ ਹਲਕਾ ਪੂਰਬੀ ਤੋਂ ਸ੍ਰੀ ਦਿਨੇਸ਼ ਬੱਸੀ, ਡੈਲੀਗੇਟ ਪੰਜਾਬ ਪ੍ਰਦੇਸ਼ ਕਾਂਗਰਸ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਮੈਮੋਰੰਡਮ ਦਿੱਤਾ ਹੈ ਔਰ ਪ੍ਰਦੇਸ਼ ਕਾਂਗਰਸ ਵੱਲੋਂ ਜੋ ਵੀ ਅਗਾਂਹ ਵੀ ਹੁਕਮ ਹੋਵੇਗਾ, ਕਾਂਗਰਸ ਦੇ ਵਰਕਰ ਉਸ ਤੇ ਇਨ ਬਿਨ ਖਰਾ ਉਤਰਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਗਾਇਆ ਗਿਆ ਸਰ ਪੂਰਬੀ ਹਲਕੇ 'ਚ, ਕੀ ਕਹਿਣਾ ਚਾਹੋਗੇ ਸਰ?
ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਅਸੀਂ ਰੋਸ ਧਰਨਾ ਲਗਾਇਆ ਏਡੀਸੀਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਔਰ ਇਸ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਹਾਲਾਤ ਨੇ, ਨਾ ਇਸ ਸਰਕਾਰ ਦੇ ਵਿੱਚ ਕੋਈ ਵਪਾਰੀ ਸੇਫ ਨੇ, ਨਾ ਕੋਈ ਸਾਡੀ ਕੋਈ ਭੈਣ ਸੇਫ ਨੇ, ਨਾ ਕੋਈ ਡਾਕਟਰ ਸੇਫ ਨੇ, ਨਾ ਕੋਈ ਹਸਪਤਾਲ ਵਾਲੇ ਸੇਫ ਨੇ। ਅੱਜ ਉਸ ਕਰਕੇ ਇਸ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਅਸੀਂ ਆਏ ਹਾਂ ਔਰ ਇਹਨਾਂ ਨੂੰ ਪ੍ਰਸ਼ਾਸਨ ਦੇ ਥਰੂ ਮੁੱਖ ਮੰਤਰੀ ਸਾਹਿਬ ਨੂੰ ਇੱਕ ਸੁਨੇਹਾ ਦੇਣ ਲੱਗੇ ਹਾਂ ਕਿ ਇਸ ਜੋ ਹਾਲਾਤ ਬਣਾ ਦਿੱਤੇ ਤੁਸੀਂ ਪੰਜਾਬ ਦੇ, ਇਹਨੂੰ ਦਰੁਸਤ ਕਰੋ, ਨਹੀਂ ਤੇ ਪੰਜਾਬ ਦੀ ਕਾਂਗਰਸ ਸੜਕਾਂ ਤੇ ਉਤਰੇਗੀ ਔਰ ਪੰਜਾਬ ਦੀ ਕਾਂਗਰਸ ਸੜਕਾਂ ਤੇ ਉਤਰ ਕੇ ਤੁਹਾਨੂੰ ਜਗਾਏਗੀ ਔਰ ਜਨਤਾ ਨੂੰ ਦੱਸੇਗੀ ਕਿ ਤੁਸੀਂ ਪਿਛਲੇ 3 ਸਾਲਾਂ ਦੇ ਵਿੱਚ ਕੀ ਕੀਤਾ। ਇਸ ਕਰਕੇ ਅੱਜ ਸਾਡੇ ਪੂਰੇ ਸੂਬੇ ਦੇ ਵਿੱਚ ਬਲਾਕ ਵਾਈਜ਼, ਹਲਕੇ ਵਾਈਜ਼ ਧਰਨੇ ਲਗਾਏ ਜਾ ਰਹੇ ਨੇ ਔਰ ਅਸੀਂ ਸਾਰੇ ਸਾਥੀਆਂ ਨੇ ਅੱਜ ਏਡੀਸੀਪੀ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ ਔਰ ਇਸ ਮੈਮੋਰੰਡਮ ਦੇ ਥਰੂ ਉਹਨਾਂ ਨੂੰ ਸਰਕਾਰ ਕੋਲ ਭੇਜ ਰਹੇ ਹਾਂ ਕਿ ਇਹ ਜਿਹੜਾ ਜੋ ਪੰਜਾਬ ਦੇ ਹਾਲਾਤ ਨੇ, ਨਾ ਇਸ ਪੰਜਾਬ ਦੇ ਵਿੱਚ ਸਫਾਈ ਦੀ ਕੋਈ ਪ੍ਰਬੰਧ ਹੈ। ਤੁਸੀਂ ਸਾਰੇ, ਮੈਂ ਵੇਖਦਾ ਤੁਹਾਡੀਆਂ ਅਖਬਾਰਾਂ 'ਚ ਰੋਜ਼ ਖਬਰਾਂ ਲੱਗਦੀਆਂ, ਇਹ ਹਾਲਾਤ ਨੇ ਕਿ ਜੋ ਨਾ ਤੇ ਕੂੜਾ ਡੰਪ ਹੁੰਦਾ ਹੈ, ਨਾ ਸੀਵਰੇਜ ਦੀ ਸਫਾਈ ਹੈ, ਨਾ ਕੋਈ। ਆਏ ਦਿਨ ਹਰ ਵਪਾਰੀ ਨੂੰ ਫਿਰੌਤੀਆਂ, ਲਾਅ ਐਂਡ ਆਰਡਰ ਦੇ ਖਿਲਾਫ ਅਸੀਂ ਇਹ ਧਰਨਾ ਲਾਇਆ। ਫਿਰੌਤੀਆਂ ਦੀ ਕਾਲਸ ਆ ਰਹੀਆਂ, ਕੋਈ ਵਪਾਰੀ, ਕੋਈ ਆਮ ਬੰਦਾ, ਕੋਈ ਸਮਾਜ ਸੇਵਕ, ਕੋਈ ਪੋਲੀਟੀਸ਼ੀਅਨ, ਕੋਈ ਸੇਫ ਨਹੀਂ ਹੈ। ਜਿੰਨਾ ਬੁਰਾ ਹਾਲ ਪਿਛਲੇ 3 ਸਾਲਾਂ ਦੇ ਵਿੱਚ ਹੋਇਆ, ਇਹ ਲੋਕਾਂ ਨੇ, ਇਸ ਸਰਕਾਰ ਨੇ 84 ਯਾਦ ਕਰਾ ਦਿੱਤੀ ਸਾਨੂੰ।
ਬੱਸੀ ਸਾਹਿਬ, ਜਦੋਂ ਪੂਰਬੀ ਹਲਕੇ ਦੀ ਮੈਡਮ ਐਮਐਲਏ ਨੂੰ ਸਵਾਲ ਪੁੱਛੇ ਜਾਂਦੇ ਆ ਔਰ ਕਹਿੰਦੇ ਮੈਂ ਕੰਮ ਬੜਾ ਕਰਾਇਆ, ਇਹ ਇਲਾਕੇ 'ਚ ਗੰਦੇ ਪਾਣੀ ਦੀ ਮੁਸ਼ਕਲ ਹੈ।
ਦੇਖੋ,
ਜੋੜੇ ਫਾਟਕ ਲਾ ਕੇ ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ ਵਾ।
ਇਹ ਉੱਥੋਂ ਦੇ ਲੋਕ ਦੱਸਣਗੇ ਔਰ ਉੱਥੋਂ ਦੇ ਲੋਕਾਂ ਨੇ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਦੱਸਤਾ ਕਿ ਮੈਡਮ ਨੇ ਕਿੰਨਾ ਕੰਮ ਕਰਾਇਆ, ਸਾਡੀ ਭੈਣ ਨੇ ਕਿੰਨਾ ਕੁ ਕੰਮ ਕਰਾਇਆ। ਔਰ ਤੁਸੀਂ ਵੀ ਮੇਰੇ ਖਿਆਲ 'ਚ ਕਾਫੀ ਜਾਣੇ ਉਧਰੋਂ ਰਹਿੰਦੇ ਹੋ। ਜੋੜਾ ਫਾਟਕ ਦੇ ਵਿੱਚ ਜੋ ਹਾਲਾਤ ਨੇ, ਉਹ ਤੁਹਾਨੂੰ ਸਾਰਾ ਪਤਾ ਹੀ ਹੈ। ਖੋਹਾਂ ਵੀ ਹੋ ਰਹੀਆਂ ਨੇ, ਕੋਈ ਵਪਾਰੀ ਸੇਫ ਨਹੀਂ ਹੈ। ਜੋੜੇ ਫਾਟਕ ਵਾਲੇ ਲਾਲੀ ਜੀ ਖੜੇ ਨੇ, ਅਬਾਸ ਜੀ ਖੜੇ ਨੇ, ਸਾਰੇ ਪਰਿਵਾਰ ਉੱਥੋਂ ਆਏ ਨੇ। ਕੋਈ ਸੇਫ ਨਹੀਂ, ਕੋਈ ਛੋਟਾ ਵਪਾਰੀ, ਕੋਈ ਵੱਡਾ ਵਪਾਰੀ, ਸਭ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰ ਰਹੇ ਨੇ। ਜੇ ਉਹਨਾਂ ਦੇ ਗੱਲੇ ਦੇ ਵਿੱਚ 1000 ਰੁਪਈਆ ਹੁੰਦਾ ਤੇ ਉਹ 1000 ਵੀ ਬਚਾ ਕੇ ਰੱਖਦੇ, ਕਿਤੇ ਉਹ ਨਾ ਲੁੱਟ ਖੋਹ ਹੋ ਜਾਏ। ਨਸ਼ੇ ਦੀਆਂ ਪੁੜੀਆਂ ਸ਼ਰੇਆਮ ਵਿਕ ਰਹੀਆਂ ਨੇ। ਇਹ ਨਸ਼ਾ ਬੰਦ ਕਰਨ ਦੀ ਗੱਲ ਕਰ ਰਹੇ ਸੀ। ਮੈਂ ਸਮਝਦਾ ਕਿ ਨਸ਼ਾ ਪਹਿਲੇ ਨਾਲੋਂ ਵੀ ਵੱਧ ਹੋ ਗਿਆ। ਜੇ ਅਫਸਰਸ਼ਾਹੀ ਦੇ ਕਾਰੋ ਕੰਮ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀ ਹਾਲਾਤ ਹੋ ਗਏ ਅੱਜ ਅਫਸਰਾਂ ਦੇ ਕੰਮਾਂ ਦੇ ਕਿਸ ਤਰ੍ਹਾਂ ਬਣ ਗਏ। ਭ੍ਰਸ਼ਟਾਚਾਰ ਦਾ ਇੰਨੀ ਬੁਨਿਆਦ ਵੱਧ ਗਈ ਕਿ ਲੋਕ ਕੰਮ ਕਰਾ ਕੇ ਜਾਣ ਨੂੰ ਖੁਸ਼ ਨਹੀਂ। ਕਹਿੰਦੇ ਕੋਈ ਨਹੀਂ, 2 ਸਾਲ ਬਾਅਦ ਆਵਾਂਗੇ, ਕੰਮ ਕਰਾਵਾਂਗੇ। ਲੋਕ ਦੋਹਰੇ ਦੋਹਰੇ ਕਹਿੰਦੇ, ਭਾਜੀ 2 ਸਾਲ ਬਾਅਦ ਆ ਰਹੇ ਹੋ, ਅਸੀਂ ਕੰਮ ਰੱਖੇ, ਸਾਡੇ ਕੰਮ ਕਰਕੇ। ਇਹ ਹਾਲਾਤ
ਬੱਸੀ ਸਾਹਿਬ, ਐਨਓਸੀ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੀ ਉਲਝਣ ਬਣੀ ਹੋਈ ਆ, ਥੋੜਾ ਕਲੀਅਰ ਕਰ ਦਿਓ।
ਦੇਖੋ, ਇਹ ਸਰਕਾਰ ਹੀ ਝੂਠ ਦੀ ਨੀਂਹ ਤੇ ਬਣੀ, ਇਹ ਝੂਠ ਦੀ ਬੁਨਿਆਦ ਤੇ ਸਰਕਾਰ ਬਣੀ ਸੀ। ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਦੇ ਵਿੱਚ ਬੋਲ ਰਹੇ ਸੀ ਕਿ ਮੈਂ ਐਨਓਸੀ ਖਤਮ ਕਰਤੀ ਹੈ, ਫਲਾਨਾ ਨਹੀਂ ਹੋਏਗਾ, ਇਹ ਧਮਕਾਨਾ। ਪਰ ਮੈਨੂੰ ਕੱਲ ਪਤਾ ਲੱਗਾ ਕਿ ਉੱਥੇ ਜੋ ਹਾਲਾਤ ਨੇ, ਮੈਂ ਕੱਲ ਇੱਕ ਵਸੀਕੇ ਨਾਲ ਗੱਲ ਕੀਤੀ, ਸਾਡੇ ਕੋਈ ਵਰਕਰ ਛੋਟਾ ਜਿਹਾ ਵਿਚਾਰੇ ਦਾ 70 ਗਜ ਦੇ ਪਲਾਟ ਦੀ ਰਜਿਸਟਰੀ ਸੀ। ਮੈਂ ਕਿਹਾ ਯਾਰ ਰਜਿਸਟਰੀ, ਕਹਿੰਦਾ ਜੀ ਐਨਓਸੀ ਨਹੀਂ ਹੈਗੀ। ਮੈਂ ਕਿਹਾ ਐਨਓਸੀ ਤੇ ਛੱਡ ਦੀ, ਕਹਿੰਦਾ ਨੋਟੀਫਿਕੇਸ਼ਨ ਹੀ ਨਹੀਂ ਆਈ।
ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਭੁੱਲ ਜਾਂਦੇ ਨੇ ਕਿਸੇ ਗੱਲ ਦੇ, ਜੇ ਅਨਾਉਂਸ ਕਰਦੇ ਤੇ ਉਹਦੇ ਨੋਟੀਫਿਕੇਸ਼ਨ ਭੇਜਣ ਤਾਂ ਕਿ ਇਸ ਜਨਤਾ ਨੂੰ ਰਾਹਤ ਮਿਲੇ।
ਕਲੈਕਟਰ ਰੇਟ ਵੀ ਵਧਾਤੇ
ਔਰ 25% ਕਲੈਕਟਰ ਰੇਟ ਵਧਾ ਅੱਜ ਕੀ ਜਿਹੜੀ ਐਨਓਸੀ ਦਾ 400 ਰੁਪਿਆ ਮਾਫ ਕੀਤਾ, ਉਹ 25% ਕਲੈਕਟਰ ਰੇਟ ਵਧਾ ਗਿਆ, ਜੋ ਉਹਨੇ ਕੁ ਲੋਕਾਂ ਨੂੰ ਫੇਰ ਪਹੁੰਚਾ ਦਿੱਤਾ।
ਜੀ।
ਮੈਂ ਨਹੀਂ ਕਹਿੰਦਾ ਕਿ ਇਲੀਗਲ ਕਲੋਨੀਆਂ ਕਟਾਓ, ਬਿਲਕੁਲ ਲੀਗਲ ਕਟਾਓ ਕਲੋਨੀਆਂ, ਜੇ ਕੋਈ ਕੱਟਦਾ ਸਰਕਾਰਾਂ ਦੀਆਂ ਫੀਸਾਂ ਭਰੀਆਂ ਜਾਣ, ਸਭ ਕੁਝ, ਲੇਕਿਨ ਆਮ ਬੰਦਾ ਤੇ ਪਰੇਸ਼ਾਨ ਨਾ ਹੋਵੇ। ਜਿਹੜੇ ਬਣਾਉਂਦੇ ਅਫਸਰ, ਉਹਨਾਂ ਤੇ ਕਾਰਵਾਈ ਕਰੋ ਨਾ ਤੁਸੀਂ ਪਬਲਿਕ ਨੂੰ ਕਿਉਂ ਪਰੇਸ਼ਾਨ ਹੋ ਰਹੇ ਹੋ?
ਜੀ।
ਅੱਜ ਇਹ ਬਜ਼ੁਰਗ ਨੇ, ਇਹਨਾਂ ਨੇ ਪਲਾਟ ਲਿੱਤਾ, ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਕੀ ਪਤਾ ਐਨਓਸੀ ਹੋਈ ਹੈ ਕਿ ਨਹੀਂ ਹੋਈ? ਇਹਨਾਂ ਨੂੰ ਤੇ ਵੇਚ ਗਏ, ਉਦੋਂ ਰਜਿਸਟਰੀਆਂ ਹੋ ਗਈਆਂ। ਅੱਜ ਜੇ ਇਹਨਾਂ ਨੇ ਅੱਗੇ ਲੈਣੀ ਹੈ, ਕਰਾਣੀ ਹੈ ਰਜਿਸਟਰੀ, ਕੋਈ ਵੱਡਾ ਘਰ ਲੈਣਾ ਤੇ ਉਹਦੇ ਤੇ ਜੇ ਫਿਰ ਐਨਓਸੀ ਦੀ ਆਏਗੀ ਲੋੜ, ਤੇ ਇੱਕ ਗਰੀਬ ਆਦਮੀ 100 ਗਜ ਦੇ ਘਰ ਦੇ ਵਿੱਚ 400 ਰੁਪਏ ਨਾਲ 40,000 ਰੁਪਇਆ, ਉਹ ਨਕਸ਼ਾ ਨੁਕਸ਼ਾ ਪਾ ਕੇ, ਇਹ ਕਰਾ ਕੇ 50,000 ਰੁਪਏ ਦਾ ਖਰਚਾ ਕਿੱਥੋਂ ਪੂਰਾ ਕਰੇਗਾ? ਜੇ 100 ਗਜ ਦਾ ਘਰ ਹੀ 5-6 ਲੱਖ ਦਾ ਉਹਦਾ ਹੋਏਗਾ।
ਬੱਸੀ ਸਾਹਿਬ, ਲੱਗਦਾ ਨਹੀਂ ਹੈ ਇੱਕ ਸਾਈਡ ਤੋਂ ਪੰਜਾਬ ਸਰਕਾਰ ਐਡ ਏਡੀ ਏਡੀ ਵੱਡੀ ਦੇ ਰਹੀ ਹੈ, ਇੱਕ ਸਾਈਡ ਕਹਿੰਦੀ ਸਾਡੇ ਸਿਰ ਤੇ ਕਰਜ਼ਾ ਚੜ ਗਿਆ?
ਦੇਖੋ, ਇਹ ਸਰਕਾਰ ਐਡਾਂ ਤੇ ਹੀ ਜੀ ਰਹੀ ਹੈ, ਇਹਨਾਂ ਨੂੰ ਕੋਈ ਹੋਰ ਕੰਮ ਨਹੀਂ। ਅੱਜ ਪੰਜਾਬ ਕਰਜ਼ੇ ਥੱਲੇ ਡੁੱਬ ਗਿਆ। ਅੱਜ ਸਾਡਾ ਪੰਜਾਬ ਦੇ ਕੀ ਹਾਲਾਤ ਨੇ? ਆਏ ਦਿਨ ਸੈਂਟਰ ਗਵਰਨਮੈਂਟ ਕੋਲ ਪੈਸੇ ਮੰਗਦੇ ਨੇ ਕਰਜ਼ੇ ਦੇ ਰੂਪ 'ਚ। ਕੀ ਲੋੜ ਹੈ? ਜੇ ਤੁਸੀਂ ਕੰਮ ਕੀਤੇ ਲੋਕਾਂ ਦੀ ਕਚਹਿਰੀ ਦੇ ਵਿੱਚ, ਲੋਕਾਂ ਨੂੰ ਪਤਾ ਹੋਏਗਾ, ਤੁਹਾਨੂੰ ਐਡ ਦੀ ਲੋੜ ਨਹੀਂ ਪੈਂਦੀ। ਮੈਂ 2.5 ਸਾਲ ਕੰਮ ਕੀਤੇ, ਅੱਜ ਮੈਂ ਜਾਣਦਾ, ਮੈਂ ਕੋਈ ਐਡਾਂ ਨਹੀਂ ਕੀਤੀਆਂ ਸੀ। ਆਹ ਤੁਹਾਡਾ ਜੋੜਾ ਫਾਟਕ ਵਾਲਾ ਪੁਲ ਬਣਾ ਕੇ ਦਿੱਤਾ, ਤੁਹਾਡੇ ਉੱਥੋਂ ਦੀਆਂ ਗਲੀਆਂ ਬਣਾ ਕੇ ਦਿੱਤੀਆਂ, ਭੰਡਾਰੀ ਪੁਲ ਬਣਾ ਕੇ ਦਿੱਤਾ, ਆਹ ਬੱਲੇ ਵਾਲਾ ਪੁਲ ਬਣਾ ਕੇ ਦਿੱਤਾ। ਮੈਂ ਕੋਈ ਐਡ ਨਹੀਂ ਕੀਤੀ। ਲੇਕਿਨ ਅੱਜ ਮੈਂ ਜਦੋਂ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਜਾਂਦਾ, ਲੋਕ ਕਹਿੰਦੇ ਆ ਕਿ ਭਾਜੀ, ਇਹ ਜੋੜੇ ਫਾਟਕ ਵਾਲਾ ਕੋਹੜ ਤੁਸੀਂ ਵੱਢ ਗਏ ਹੋ। ਬੱਲੇ ਵਾਲੇ ਕਹਿੰਦੇ ਕਿ ਬੱਲੇ ਵਾਲਾ ਕੋਹੜ ਤੁਸੀਂ ਵੱਢ ਗਏ ਹੋ। ਜੇ ਉੱਥੇ ਮੈਂ ਤੇ ਇਸ ਪੂਰਬੀ ਹਲਕੇ ਦੇ ਵਿੱਚ 2012 ਦਾ ਜਾ ਰਿਹਾ ਔਰ ਉੱਥੇ 10-10 ਫੁੱਟ ਦੇ ਖੱਡੇ ਸੀ। ਅੱਜ ਜਾ ਕੇ ਵੇਖੋ ਤੇ ਲੋਕਾਂ ਨੂੰ ਪੁੱਛੋ ਗਲੀਆਂ ਕਿਹਨੇ ਬਣਾਈਆਂ।
ਜਦੋਂ ਦੀ ਬੱਸੀ ਸਾਹਿਬ ਨੇ ਗਲੀਆਂ ਬਣਾਈਆਂ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ।
ਇੱਕ ਮਿੰਟ ਭਾਜੀ, ਇੱਕ ਮਿੰਟ।
ਉਸ ਗਲੀਆਂ ਨਾਲੀਆਂ ਅੱਜ ਉਸ ਟਾਈਮ ਦੇ ਤੇ ਅੱਜ ਦਾ ਸਮਾਂ ਵੇਖੋ। ਔਰ ਤੁਸੀਂ ਵੇਖੋ, ਅੱਜ ਕੂੜਿਆਂ ਦੇ ਢੇਰ ਲੱਗੇ ਨੇ। ਸਾਡੇ ਟਾਈਮ ਵੀ ਸੀ, ਮੈਂ ਚੇਅਰਮੈਨ ਸੀ, ਰਿੰਟੂ ਜੀ ਮੇਅਰ ਸੀ, ਸਾਡੇ ਪੰਜੋ ਦੇ ਪੰਜੋ ਐਮਐਲਏ ਸ਼ਹਿਰ ਦੇ ਕਾਂਗਰਸ ਦੇ ਸੀ, ਸਫਾਈ ਵੀ ਕਰਾਈ ਦੀ ਸੀ, ਆਪਣਾ ਕੂੜੇ ਦੇ ਡੰਪ ਵੀ ਚੁਕਾਈਦੇ ਸੀ, ਸਫਾਈ ਦੇ ਕਈ ਅਸੀਂ ਟੈਂਡਰ ਲਾ ਲਾ ਕੇ ਕੰਮ ਕੀਤੇ। ਉਹਦੇ ਕਈ ਅਸੀਂ ਇਹਨਾਂ ਕੋਲ ਉਹਦੇ ਜਿਹੜੇ ਕੰਮ ਕੀਤੇ, ਉਹਨਾਂ ਦੇ ਕਈ ਅਸੀਂ ਇਹਨਾਂ ਕੋਲ ਪਰਚੇ ਵੀ ਕਟਾਏ। ਮੈਨੂੰ ਕੋਈ ਪਰਚਿਆਂ ਦਾ ਡਰ ਨਹੀਂ, ਲੇਕਿਨ ਜੋ ਗੁਰੂ ਨਗਰੀ ਦੀ ਜਨਤਾ ਦੇ ਭਲੇ ਵਾਸਤੇ ਹੋਏਗਾ, ਮੈਂ ਉਹ ਕਰਾਂਗਾ।
ਬੱਸੀ ਸਾਹਿਬ, ਇੱਕ ਪਾਸੇ ਸਰਕਾਰ ਕਹਿੰਦੀ ਸੀ ਜਦੋਂ ਅਸੀਂ ਆਵਾਂਗੇ ਤਾਂ ਕਿਸੇ ਨੂੰ ਧਰਨੇ ਦੀ ਨੌਬਤ ਨਹੀਂ ਆਏਗੀ। ਹੁਣ ਦੇਖਦੇ ਹਾਂ ਹਰ ਮਹਿਕਮਾ ਹਰ ਦਿਨ ਕਿਤੇ ਨਾ ਕਿਤੇ ਧਰਨੇ ਤੇ ਬੈਠਾ ਹੁੰਦਾ।
ਦੇਖੋ, ਮੈਂ ਤੁਹਾਨੂੰ ਕਿਹਾ ਕਿ ਇਹ ਸਰਕਾਰ ਝੂਠ ਦੀ ਬੁਨਿਆਦ ਤੇ ਆਈ ਸੀ।
ਉਹ ਝੂਠ ਅੱਜ ਬਾਹਰ ਨਿਕਲ ਕੇ ਆ ਰਿਹਾ। ਜੇ ਟੀਚਰਸ ਨੇ ਧਰਨੇ ਲਾਏ, ਆਮ ਆਦਮੀ ਧਰਨੇ ਲਾ ਰਿਹਾ, ਆਂਗਣਵਾੜੀ ਦੇ ਟੀਚਰ ਧਰਨੇ ਲਾ ਰਹੇ ਨੇ, ਡਾਕਟਰਸ ਧਰਨੇ ਲਾ ਰਹੇ ਨੇ।
ਕਾਂਗਰਸ ਦੇ ਧਰਨੇ ਲਗਾਏ ਗਏ ਨੇ, ਕੀ ਕਹਿਣਾ ਚਾਹੋਗੇ?
मेरा नाम अब्बास रजा, जनरल सेक्रेटरी, पंजाब प्रदेश कांग्रेस। आज पंजाब के अंदर, पूरे ही पंजाब में हमारे प्रेसिडेंट राजा वड़िंग जी के निर्देश के अनुसार सारे पंजाब के अंदर आज धरने लगाए गए। पंजाब सरकार आम पार्टी के खिलाफ धरने, जिन्होंने पूरे पंजाब के अंदर लॉ एंड ऑर्डर खराब किया और पंजाब के हालात खराब कर दिए। आज पंजाब के अंदर बहुत बुरे हालात हैं। लूट खो, चोरियां, नशा, कौन सा ऐसा काम जो पंजाब के अंदर नहीं हो रहा? तो इस करके आज पूरे ही पंजाब के अंदर हर जगह धरने लगाए गए पूरे पंजाब में।
ਹੁਣ ਮੈਂ माइक सर, क्या कहना चाहोगे, जोड़ा फाटक की बात करें, कुछ इलाकों में नशा आज भी मिल रहा है, क्या कहना चाहोगे? वहाँ पुलिस काम करती है, फिर भी कुछ इस तरह के राजनीति लोग फोन करना नहीं करते।
आज जो है अकेले वही नहीं, जोड़ा फाटक ही नहीं, जोड़ा फाटक के आसपास बहुत सारे एरिया, पूरे ही पंजाब के अंदर यह हाल है, पूरे ही अमृतसर के अंदर यह हाल है कि सरकार की नाकामी, जिसके सरकार आई तो उन्होंने कहा था नशा खत्म करेंगे, नशे के ऊपर उन्होंने कोई नकेल नहीं कसी और नशे के हालात पहले से ज्यादा बदतर हो गए। आज बहुत बुरे हालात हैं, लोग नशे के लिए चोरियां कर रहे हैं, लूटे खो कर रहे हैं, बहुत बुरा हाल है, मतलब कोई भी सेफ नहीं है पंजाब के
ਅੱਜ ਟੋਟਲੀ ਪੰਜਾਬ ਸਰਕਾਰ ਆਈ ਹੈ, ਕ੍ਰਾਈਮ ਉਦੋਂ ਦਾ ਵਧਾ ਹੈ, ਹੁਣ ਤੋਂ ਲੜਕੀਆਂ ਵੀ ਨਹੀਂ ਸੇਫ ਹੈ, ਬੱਚੀਆਂ।
ना इस टाइम पंजाब में लड़कियां सेफ हैं, ना बच्चे सेफ हैं, ना कोई सेफ है। क्राइम बढ़ गया, ये सिर्फ नशे करके। नशे के ऊपर नकेल कसनी चाहिए सरकार को।